ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬੰਦੇ ਦੀ ਸ਼ਰਮਨਾਕ ਕਰਤੂਤ ਸਾਂਝੀ ਕਰਨ ਲੱਗੇ ਹਾਂ। ਤਾਂ ਇਹ ਵੀਡੀਓ ਸਰਦਾਰ ਚਮਕੌਰ ਸਿੰਘ ਧੁੰਨ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਇੱਕ ਵਿਅਕਤੀ ਦੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਟੂਣਾ ਕੀਤਾ ਗਿਆ। ਤਾਂ ਉਸ ਪਾਪੀ ਬੰਦੇ ਬਾਰੇ, ਉਸ ਦੀ ਸ਼ਰਮਨਾਕ ਕਰਤੂਤ ਦੇ ਬਾਰੇ ਸਰਦਾਰ ਚਮਕੌਰ ਸਿੰਘ ਧੁੰਨ ਕੀ ਕਹਿ ਰਹੇ ਨੇ, ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ। ਤਾਂ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਇਹੋ ਜਿਹੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੜੀਆਂ ਵਾ ਤੇ ਇੱਥੇ ਮੁੰਡੇ ਰੋਜ਼ ਸ਼ਾਮਾਂ ਨੂੰ ਖੇਡਣ ਆਉਂਦੇ ਆ, ਤੇ ਆਓ ਤੁਹਾਨੂੰ ਇੱਕ ਜਲਵਾ ਵਿਖਾਉਂਦੇ ਆ ਅੱਜ ਮੜੀਆਂ ਦਾ। ਤੇ ਆ ਜਿੱਥੇ ਬਹਿਣ ਬੂਹਣ ਨੂੰ ਜਗ੍ਹਾ ਹੁੰਦੀ ਆ, ਉਹ ਜਗ੍ਹਾ ਜੀ ਆ। ਤੇ ਇੱਥੇ ਮੜੀਆਂ ਦੇ ਵਿੱਚ ਨਾ ਕੋਈ ਟੂਣਾ ਕਰਕੇ ਗਿਆ ਵਾ, ਹੋ ਸਕਦਾ ਸਾਡੇ ਪਿੰਡ ਦਾ ਹੀ ਕੋਈ ਹੋਵੇ। ਆਹ ਤੇ ਸ਼ਰਾਬ ਪਈ ਆ, ਤੇ ਇਹਦੇ 'ਚ ਕੀ ਆਂਡਾ ਵਾ?
ਆਂਡੇ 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 ਤਿੰਨ।
ਇਹਦੇ 'ਚ ਆਂਡੇ ਆ, ਤਿੰਨ ਆਂਡੇ ਆ ਹੁਣੀ, ਚਲੋ ਮੈਂ ਤੇ ਵੇਖੇ ਵੇਖੇ ਨਹੀਂ।
ਓਏ ਆਂਡੇ ਦਿਖਣ।
ਤੇ ਆਹ ਸ਼ਰਾਬ ਪਈ, ਤੇ ਜਿਹਦੀ ਵੀ ਇਹ ਕਰਤੂਤ ਆ, ਮੇਰੇ ਹਿਸਾਬ ਦੇ ਨਾਲ ਉਹਨੂੰ ਲੱਖ ਦੀਆਂ ਲਾਹਨਤਾਂ ਵਾ। ਤੇ ਮਤਲਬ ਜਿੱਥੇ ਨੌਜਵਾਨ ਖੇਡਣ ਆਉਂਦੇ ਆ, ਉਹ ਜਗ੍ਹਾ ਨੂੰ ਨਹੀਂ ਬਖਸ਼ਦੇ। ਆ ਨਾਲ ਹੀ ਆਵੇ ਗਰਾਊਂਡ ਬਣਾਈ ਇੱਥੇ ਮੜੀਆਂ ਦੇ ਵਿੱਚ, ਉਹ ਪਰਲੇ ਪਾਸੇ ਸ਼ਮਸ਼ਾਨ ਭੂਮੀ ਆ। ਤੇ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਘੱਟੋ ਘੱਟ ਨੌਜਵਾਨਾਂ ਦਾ ਤੇ ਭਲਾ ਕਰ ਲਓ। ਅੱਗੇ ਅੱਧੇ ਨੌਜਵਾਨ ਤੇ ਆਪਣੇ ਪਿੰਡ ਦੇ ਮੇਰੇ ਹਿਸਾਬ ਦੇ ਨਾਲ ਨਸ਼ੇ 'ਚ ਮਰ ਗਏ ਆ, ਤੇ ਜਿਹੜੇ ਖੇਡਣ ਖੂਡਣ ਆਉਂਦੇ ਉਹ ਵੀ ਠੋਕਣੇ ਲੱਗਦਾ, ਉਹ ਵੀ ਚਾਹੁੰਦੇ ਵੀ ਖਤਮ ਹੀ ਹੋ ਜਾਣ। ਸੋ ਬਾਕੀ ਮਹਾਰਾਜ ਮਿਹਰ ਕਰੇ, ਤੇ ਜਿੰਨੇ ਟੂਣਾ ਕੀਤਾ ਉਹਨੂੰ ਲੱਖ ਦੀਆਂ ਲਾਹਨਤਾਂ।